ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਛੋਟੀ ਜਿਹੀ ਗੱਲ ਅੱਜ ਦੇ ਇਸ ਐਪੀਸੋਡ ਦੇ ਵਿੱਚ, ਜ਼ਿਆਦਾ ਨਹੀਂ, ਕਿਉਂਕਿ ਸਾਡਾ ਦੁਖਾਂਤ ਆ ਜਿਹੜਾ ਹੜ੍ਹ ਮਾਰੇ ਇਲਾਕਿਆਂ ਦਾ, ਵਿਪਤਾ ਜਿਹੜੀ ਉਹ ਬਹੁਤ ਵੱਡੀ ਹੁੰਦੀ ਹੈ। ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਲਿਖਦੇ ਨੇ, ਦੂਜੀ ਚਿੱਠੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਲਿਖਦੇ ਨੇ ਕਿ ਕੀ ਪ੍ਰਧਾਨ ਮੰਤਰੀ ਜੀ, ਪੰਜਾਬ ਦੀ ਸਾਰ ਲਓ, ਤੁਹਾਡਾ ਕੋਈ ਕੇਂਦਰੀ ਮੰਤਰੀ ਇੱਥੇ ਨਹੀਂ ਆਇਆ, ਤੁਹਾਡੀ ਕੋਈ ਗੱਲ ਨਹੀਂ, ਤੁਹਾਡੀ ਕੋਈ ਬਾਤ ਨਹੀਂ, ਤੁਸੀਂ ਕਿੱਥੇ ਹੋ, ਕੇਂਦਰ ਸਰਕਾਰ ਕਿੱਥੇ ਹੈ, ਤੁਹਾਡੀਆਂ ਸੇਵਾਵਾਂ ਠੀਕ ਨੇ। ਅੱਜ ਪੰਜਾਬ ਦਾ ਬੱਚਾ ਬੱਚਾ ਕੁਰਲਾਇਆ ਹੋਇਆ, ਅੱਜ ਰੂਹ ਕੁਰਲਾਪੀ ਹੋਈ ਹੈ। ਅੱਜ ਕੀ ਹੋ ਰਿਹਾ? ਅੱਜ ਹਜ਼ਾਰਾਂ ਲੋਕ, ਲੱਖਾਂ ਲੋਕ ਪ੍ਰਭਾਵਿਤ ਹੋ ਗਏ ਨੇ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਸਾਡੇ ਜੀ ਡੰਗਰ ਪਸ਼ੂ ਪੰਛੀ ਰੁੜ ਕੇ ਪਾਕਿਸਤਾਨ ਦੇ ਵਿੱਚ ਚਲੇ ਗਏ ਨੇ, ਸਮੁੱਚਾ ਆਲਮ ਇੱਕ ਤਰ੍ਹਾਂ ਨਾਲ ਤਬਾਹ ਹੋ ਗਿਆ ਤੇ ਕਿਰਪਾ ਕਰੋ ਪੰਜਾਬ ਨੂੰ ਕਿਸੇ ਚੱਜ ਦੀ ਨਜ਼ਰ ਨਾਲ ਵੇਖੋ। ਜਦੋਂ ਇਹਨਾਂ ਹਾਲਾਤਾਂ ਵਿੱਚ ਲਿਖੀ ਹੋਈ ਚਿੱਠੀ ਦਾ ਧਿਆਨ ਮੰਗਦੇ ਹਾਂ ਤੇ ਕੀ ਇੱਕ ਵਾਰ ਸਾਡੀ ਨਜ਼ਰ ਪੰਜਾਬ ਨਾਲ ਹੁੰਦੀ ਕੇਂਦਰ ਸਰਕਾਰ ਦੀ ਹਮਦਰਦੀ ਵੱਲ ਚਲੀ ਜਾਂਦੀ ਹੈ। ਮੇਰਾ ਧਿਆਨ ਇੱਕ ਮਿੰਟ ਲਈ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੱਲ ਚਲਾ ਜਾਂਦਾ। ਜਦੋਂ ਪੰਜਾਬ ਦੇ ਸਿਰ ਲੋਹੜੇ ਦਾ ਕਰਜ਼ਾ ਚੜ੍ਹਿਆ ਹੋਇਆ ਸੀ ਤੇ ਪੰਜਾਬ ਦਾ ਜਦੋਂ ਸਪੂਤ ਪੰਜਾਬ ਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਤੇ ਉਸ ਦੇ ਉੱਤੇ ਲੀਕ ਫੇਕ ਕਰਦਾ। ਇਹ ਆਪਣਿਆਂ ਦਾ ਇੱਕ ਫਰਜ਼ ਤੇ ਕਰਜ਼ ਹੁੰਦਾ ਜਿਹੜਾ ਕੌਮਾਂ ਦੇ ਸਿਰ, ਜਿਹੜਾ ਸਮਾਜ ਦੇ ਸਿਰ, ਜਿਹੜਾ ਰਾਜਾਂ ਦੇ ਸਿਰ ਚੜ੍ਹਾ ਕੇ ਉਹ ਦੁਨੀਆ ਤੋਂ ਚਲੇ ਜਾਂਦੇ ਨੇ। ਹਕੂਮਤ ਅੱਜ ਦੀ ਰਾਜ ਕਰ ਰਹੀ ਹੈ ਤੇ ਰਹਿਣਾ ਇਹਨਾਂ ਨੇ, ਉਮਰ ਪਾ ਕੇ ਇਹਨਾਂ ਨੇ ਵੀ ਦੁਨੀਆ ਦੇ ਉੱਤੇ ਚਲੇ ਜਾਣਾ ਹੈ, ਪਰੰਤੂ ਸਾਡੇ ਨਾਲ ਕੀਤੀ ਹਮਦਰਦੀ ਜਾਂ ਗੈਰ ਸੰਜੀਦਗੀ ਹੈ ਜਿਹੜੀ ਉਹ ਇਤਿਹਾਸ ਦਾ ਹਿੱਸਾ ਬਣ ਜਾਣੀ ਹੈ। ਅੱਜ ਜਦੋਂ ਕੇਂਦਰ ਨੂੰ ਬੋੜੀ ਪਾਉਣ ਦੀ ਗੱਲ ਆਖੀ ਜਾਂਦੀ ਹੈ, ਕੀ ਪੰਜਾਬ ਕੇਂਦਰ ਦਾ ਹਿੱਸਾ ਨਹੀਂ? ਕਿ ਆਪਣੇ ਆਪ ਕੇਂਦਰ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਇਸ ਮਾਮਲੇ ਵਿੱਚ ਕੋਈ ਬਿਆਨ ਜਾਂ ਦਖਲਅੰਦਾਜ਼ੀ ਜਾਂ ਪ੍ਰਧਾਨ ਮੰਤਰੀ ਦਫ਼ਤਰ ਨੂੰ, ਕਿਉਂਕਿ ਉਹ ਵਿਦੇਸ਼ ਗਏ ਨੇ, ਕਰਨੀ ਚਾਹੀਦੀ ਸੀ ਕਿ ਨਹੀਂ? ਕੀ ਪੰਜਾਬ ਦੇ ਮੁੱਖ ਮੰਤਰੀ ਨੇ ਸਰਬ ਪਾਰਟੀ ਡੈਲੀਗੇਸ਼ਨ ਬੁਲਾਇਆ, ਨਹੀਂ ਬੁਲਾਇਆ? ਅਸੀਂ ਸਿਆਸੀ ਰੋਟੀਆਂ ਸੇਕਣ ਵਾਲੇ ਪਾਸੇ ਨੂੰ ਤੁਰੇ। ਬਹੁਤ ਸਾਰੇ ਲੋਕਾਂ ਦੇ ਉੱਤੇ ਸਵਾਲ ਉੱਠਦੇ ਨੇ ਕਿ ਉੱਥੋਂ ਫੋਟੋਆਂ ਖਿਚਾਉਣ ਵਾਸਤੇ, ਆਪਣੀ ਪਾਉਣ ਵਾਸਤੇ ਜਾਂਦੇ ਨੇ। ਪਰ ਜਦੋਂ ਦੋ ਆਗੂ ਰਮਿੰਦਰਜੀਤ ਸਿੰਘ ਪਾਹੜਾ ਵਿਧਾਇਕ ਨੇ ਗੁਰਦਾਸਪੁਰ ਦੇ, ਸ਼ਾਇਦ ਕਾਂਗਰਸ ਪਾਰਟੀ ਦੇ ਨੇ, ਤੇ ਇੱਕ ਕੁਲਦੀਪ ਸਿੰਘ ਧਾਲੀਵਾਲ ਵਰਗੇ ਵੱਡੇ ਆਗੂਆਂ ਨੂੰ ਜਦੋਂ ਅਸੀਂ ਆਪਣੇ ਲੋਕਾਂ ਨਾਲ ਅੱਧੀ ਅੱਧੀ ਰਾਤ ਤੱਕ ਪਾਣੀ ਦੇ ਵਿੱਚ ਖਲੁੰਦ ਖਲੋਂਦਿਆਂ ਰੋਂਦਿਆਂ ਵੇਖਦੇ ਹਾਂ, ਤਾਂ ਇੱਕ ਤਰ੍ਹਾਂ ਨਾਲ ਇਹ ਲੱਗਦਾ ਹੁੰਦਾ ਕਿ ਸਿਆਸੀ ਆਗੂਆਂ ਨੂੰ ਵੀ ਯਾਰ ਸ਼ਾਬਾਸ਼ ਦੇਣੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਲੜਦੇ ਨੇ, ਖੜਦੇ ਨੇ, ਅੜਦੇ ਨੇ ਜਾ ਕੇ ਜਾਂ ਮਰਦੇ ਨੇ, ਉਹਨਾਂ ਨੂੰ ਸ਼ਾਬਾਸ਼ ਦੇ ਹੱਕਦਾਰ ਕਿਉਂ ਨਹੀਂ ਬਣਦੇ? ਅੱਜ ਕੋਈ ਰਾਜੇ ਵੜਿੰਗ ਨੂੰ ਘੇਰ ਕੇ ਸਵਾਲ ਕਰ ਲੈਂਦਾ, ਅੱਜ ਕੋਈ ਦੂਏ ਤੀਏ ਚੌਥੇ ਨੂੰ ਘੇਰ ਕੇ ਸਵਾਲ ਕਰ ਲੈਂਦਾ ਹੈ। ਸੁਖਜਿੰਦਰ ਸਿੰਘ ਰੰਧਾਵਾ ਹੁਣੀ ਤੁਰੇ ਫਿਰਦੇ ਨੇ। ਬਹੁਤ ਲੋਕ ਨੇ ਜਿਹੜੇ ਆਪਣੇ ਲੋਕਾਂ ਲਈ ਦਿਨ ਰਾਤ ਇੱਕ ਕੀਤਾ ਹੋਇਆ ਜਿਨ੍ਹਾਂ ਨੇ, ਤੇ ਉਹ ਸ਼ਾਬਾਸ਼ ਦੇ ਹੱਕਦਾਰ ਹੋਣੇ ਚਾਹੀਦੇ। ਸਿਆਸੀ ਆਗੂਆਂ ਨੂੰ ਇਸ ਮਾੜੀ ਨਜ਼ਰ ਨਾਲ ਕਿਉਂ ਵੇਖਿਆ ਜਾਂਦਾ ਹੈ?
ਇੰਨੀ ਮਾੜੀ ਨਜ਼ਰ ਨਾਲ ਕਿਉਂ ਵੇਖਿਆ ਜਾਂਦਾ ਹੈ? ਅੱਜ ਜਦੋਂ ਚਿੱਠੀ ਲਿਖੀ ਜਾਂਦੀ ਹੈ ਪ੍ਰਧਾਨ ਮੰਤਰੀ ਨੂੰ ਤੇ ਸਾਡਾ ਤੁਹਾਡਾ ਸਾਰਿਆਂ ਦਾ ਧਿਆਨ ਆ ਜਿਹੜਾ ਉਹ ਚਲੇ ਜਾਂਦਾ ਕਿ ਕੀ ਪ੍ਰਧਾਨ ਮੰਤਰੀ ਦਫ਼ਤਰ ਜਾਂ ਕੇਂਦਰ ਸਰਕਾਰ ਇਸ ਮਸਲੇ 'ਚ ਕੋਈ ਦਖਲਅੰਦਾਜ਼ੀ ਕਰੇਗੀ, ਸਾਡੇ ਜ਼ਖਮਾਂ ਤੇ ਮੱਲ੍ਹਮ ਲਾਵੇਗੀ, ਕੀ ਹੋ ਸਕਦਾ ਹੈ? ਉਂਝ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜਦੋਂ ਇਸ ਭਿਆਨਕ ਮੰਜ਼ਰ ਲਈ ਅਰਦਾਸ ਕਰਦਿਆਂ ਅੱਖਾਂ ਵਿੱਚ ਹੰਝੂ ਲਿਆ ਕੇ ਭੁੱਬ ਮਾਰੀ ਹੈ ਤਾਂ ਸੱਚ ਜਾਣਿਓ ਸਾਰਾ ਪੰਜਾਬ ਰੋ ਪਿਆ। ਤੇ ਸਾਡੇ ਇਸ ਰੋਂਦੇ ਪੰਜਾਬ ਦੀ ਜ਼ਰੂਰ ਅਰਦਾਸ ਰੱਬ ਦੀ ਦਰਗਾਹ ਵਿੱਚ, ਪਰਮਾਤਮਾ ਦੀ ਦਰਗਾਹ ਵਿੱਚ ਸੁਣੀ ਜਾਵੇਗੀ। ਪਰ ਸਮੇਂ ਦੇ ਹਾਕਮ ਦੇਸ਼ ਦੇ ਤੇ ਪ੍ਰਦੇਸ਼ ਦੇ ਕਿੱਥੇ ਨੇ? ਇਹ ਬਹੁਤ ਵੱਡਾ ਸਵਾਲ, ਇਹ ਬਣਿਆ ਰਹਿਣਾ ਸਵਾਲ। ਇਸ ਗੱਲ ਨੂੰ ਟਾਲਿਆ ਨਹੀਂ ਜਾ ਸਕਦਾ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਮਨਫੀ ਨਹੀਂ ਕੀਤਾ ਜਾ ਸਕਦਾ। ਠੀਕ ਹੈ, ਸਮਾਜ ਸੇਵੀ ਜਥੇਬੰਦੀਆਂ ਜਿੰਨੀਆਂ ਲੱਗੀਆਂ ਹੋਈਆਂ ਨੇ, ਕੋਈ ਡੁੱਬਦਾ ਹੈ, ਕਿਸੇ ਦਾ ਘਰ ਢਹਿ ਗਿਆ, ਕਿਸੇ ਦੇ ਬੱਚੇ ਰੁੜ ਗਏ, ਕਿਸੇ ਦਾ ਡੰਗਰ ਪਸ਼ੂ ਸਭ ਕੁਝ ਚਲਾ ਗਿਆ, ਪਰੰਤੂ ਫਿਰ ਵੀ ਗੁਰੂ ਦੇ ਭਾਣੇ ਵਿੱਚ ਰਹਿ ਕੇ ਜਿੰਨੀ ਸੇਵਾ ਉੱਥੇ ਟਰਾਲੀਆਂ ਜਿੰਨੀ ਸੇਵਾ ਉੱਥੇ ਟਰਾਲੀਆਂ ਰਾਹੀਂ ਕੀਤੀ ਜਾ ਰਹੀ ਹੈ, ਉਹ ਆਪਣੇ ਆਪ ਵਿੱਚ ਬਹੁਤ ਵੱਡੀ ਮਿਸਾਲ ਹੈ। ਤੇ ਉੱਥੋਂ ਚੜ੍ਹਦੀ ਕਲਾ ਦੇ ਜੈਕਾਰੇ ਗੂੰਜਦੇ ਨੇ। ਮਾਝੇ ਵਾਲਿਆਂ ਨੇ ਹਮੇਸ਼ਾ ਸਿੱਖ ਸੰਘਰਸ਼, ਕਿਸਾਨ ਸੰਘਰਸ਼ ਤੇ ਦੇਸ਼ ਨੂੰ, ਕੌਮ ਨੂੰ, ਸਮਾਜ ਨੂੰ ਜਦੋਂ ਵੀ ਲੋੜ ਪਈ ਆਪਣੀ ਅਣਖ ਦਿਖਾਈ ਹੈ ਤੇ ਆਪਣੀ ਸ਼ਕਤੀ, ਸਰੀਰਕ ਸ਼ਕਤੀ ਤੇ ਗੁਰੂ ਦੇ ਭਾਣੇ ਵਿੱਚ ਰਹਿੰਦਿਆਂ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ। ਤੇ ਇਸ ਵੱਡੇ ਦੁੱਖ ਚੋਂ ਗੁਰੂ ਦੇ ਭਾਣੇ ਵਿੱਚ ਰਹਿੰਦਿਆਂ ਮਾਝਾ ਜ਼ਰੂਰ ਨਿਕਲੇਗਾ। ਅਰਦਾਸ ਕਰਨੀ ਸਾਰੇ ਭਰਾਵਾਂ ਨੇ, ਦੁਆ ਕਰਨੀ ਕਿ ਇੱਥੇ ਹਾਕਮਾਂ ਨੂੰ ਲਿਖੀਆਂ ਹੋਈਆਂ ਚਿੱਠੀਆਂ ਦੀ ਅਹਿਮੀਅਤ ਆ ਜਿਹੜੀ ਉਹ ਗੁਰੂ ਦੀ ਓਟ ਅੱਗੇ ਬਹੁਤ ਛੋਟੀ ਰਹਿ ਜਾਂਦੀ ਹੈ। ਪਰੰਤੂ ਉਹ ਹਾਕਮ ਕਾਹਦਾ ਜੇ ਉਹਨੂੰ ਕਹਿ ਕੇ ਜਗਾਇਆ ਗਿਆ ਕਿ ਸਟੇਟ ਡੁੱਬਦੀ ਹੈ, ਇਹਨੂੰ ਬਚਾਓ ਆ ਕੇ, ਕੀ ਉਹਨੂੰ ਨਜ਼ਰ ਨਹੀਂ ਆਉਂਦਾ? ਯਾਦ ਰੱਖੋ, ਜੇ ਕਿਤੇ ਨਜ਼ਰ ਨਹੀਂ ਆਉਂਦਾ ਤਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਸੁਣੀ ਜਾਂਦੀ ਹੈ। ਤੇ ਅਕਾਲ ਪੁਰਖ ਗੁਰਬਾਣੀ ਦਾ ਬਚਨ ਹੈ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਇਹ ਤਖਤ, ਇਹ ਤਾਜ ਉਸ ਅਕਾਲ ਪੁਰਖ ਦੇ ਬਖਸ਼ੇ ਹੋਏ ਨੇ ਤੇ ਜੇ ਕਿਤੇ ਉਹਦੀ ਨਿਗਾਹ ਪੁੱਠੀ ਹੋ ਜਾਵੇ, ਇਹ ਰਹਿੰਦੇ ਨਹੀਂ ਹੁੰਦੇ। ਇਸ ਕਰਕੇ ਅੱਜ ਚਿੱਠੀਆਂ ਲਿਖ ਕੇ ਜੇ ਸਮੇਂ ਦੇ ਹਾਕਮਾਂ ਨੂੰ ਕਹਿਣਾ ਪੈ ਰਿਹਾ ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡੇ ਸਵਾਲ ਨੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਹਿਸਟਰੀ ਦੇ ਵਿੱਚ ਦੇਣੇ ਪੈਣੇ ਨੇ। ਸੋ ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।